ਕੂੜ ਫਿਰੈ ਪਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਜਿਹੜੀ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਬੇਚੈਨੀ ਪਸਰੀ ਹੋਈ ਆ, ਉਹ ਧਾਰਮਿਕ ਪੱਖੋਂ ਵੀ ਆ, ਰਾਜਨੀਤਿਕ ਪੱਖੋਂ ਵੀ ਆ, ਤੇ ਉਹਦੇ ਵਿੱਚੋਂ ਨਿਕਲਣ ਦੀ ਬੜੀ ਕੋਸ਼ਿਸ਼ ਜਿਹੜੀ ਆ ਵਾਰ-ਵਾਰ ਸੁਹਿਰਦ ਸੁਹਿਰਦ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਨਿਕਲਣ ਦਾ ਕੋਈ ਰਸਤਾ ਨਹੀਂ ਲੱਭ ਰਿਹਾ। ਹੁਣ ਦਿੱਕਤ ਇੱਥੇ ਕੀ ਆ ਕਿ ਮੰਨ ਲਓ ਕੋਈ ਵਿਅਕਤੀ ਬਿਮਾਰ ਹੋ ਗਿਆ, ਉਹਨੂੰ ਬੜੀ ਸੀਰੀਅਸ ਬਿਮਾਰੀ ਲੱਗ ਗਈ, ਉਹ ਬਜਾਏ ਇਹਦੇ ਕਿ ਚੰਗੇ ਡਾਕਟਰਾਂ ਕੋਲ ਜਾਵੇ, ਚੰਗੇ ਡਾਕਟਰ ਦੀ ਸਲਾਹ ਲਵੇ, ਉਹ ਬੰਦਾ ਕੀ ਕਰਦਾ ਕਿ ਜਾਦੂ ਟੂਣੇ ਵਾਲਿਆਂ ਕੋਲ ਚਲੇ ਜਾਂਦਾ ਆ, ਕੋਈ ਝਾੜ ਝੰਪ ਕਰਾ ਲਓ ਹਨਾ, ਕਿਸੇ ਬਾਬੇ ਕੋਲ ਚਲੇ ਗਏ ਵੀ ਚਲੋ ਉੱਥੋਂ ਕੋਈ ਫਲ ਫੁੱਲ ਲੈ ਕੇ ਜਾਂ ਆਸ਼ੀਰਵਾਦ ਲੈ ਕੇ ਅਸੀਂ ਠੀਕ ਹੋ ਜਾਣਾ ਆ, ਤੇ ਉਹ ਫਿਰ ਨੁਕਸਾਨ ਆਪਣੀ ਸਿਹਤ ਦਾ ਹੀ ਕਰਵਾ ਲੈਂਦਾ ਆ। ਇਹੋ ਹੀ ਜਿਹੜੀ ਤਰਾਸਦੀ ਆ ਸਿੱਖ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਇਹ ਚਾਹੁੰਦੇ ਤਾਂ ਹੈਗੇ ਆ ਕਿ ਸਾਡੀ ਕੌਮ ਜਿਹੜੀ ਆ ਚੜ੍ਹਦੀ ਕਲਾ 'ਚ ਜਾਵੇ, ਜਿਹੜਾ ਸਾਡੇ ਰਾਜਨੀਤਿਕ ਮਸਲੇ ਨੇ, ਪੋਲੀਟੀਕਲ ਇਸ਼ੂਜ਼ ਨੇ ਸਾਡੇ, ਉਹ ਹੱਲ ਹੋਣ, ਪਰ ਇਹਨਾਂ ਨੇ ਲੀਡਰ ਚੁਣਨ ਲੱਗਿਆਂ ਵਾਰ-ਵਾਰ ਜਿਹੜੀਆਂ ਬੜੀਆਂ ਵੱਡੀਆਂ ਕੁਤਾਹੀਆਂ ਕੀਤੀਆਂ ਨੇ। ਤੁਸੀਂ ਦੇਖੋ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੰਤਾਲੀ ਤੋਂ ਪਹਿਲਾਂ ਇੱਕ ਪਾਸੇ ਤਾਂ ਉਹ ਲੋਕ ਸੀ ਜਿਹੜੇ ਆਕਸਫੋਰਡ ਯੂਨੀਵਰਸਿਟੀਆਂ ਦੇ ਪੜ੍ਹੇ ਹੋਏ ਸੀ, ਦੂਸਰੇ ਪਾਸੇ ਸਿੱਖਾਂ ਦਾ ਲੀਡਰ ਕੌਣ ਸੀ? ਮਾਸਟਰ ਤਾਰਾ ਸਿੰਘ ਵਰਗੇ। ਮਾਸਟਰ ਤਾਰਾ ਸਿੰਘ ਇਮਾਨਦਾਰ ਹੋ ਸਕਦਾ ਹੈ, ਜਿਹੜੇ ਅਸੀਂ ਲੋਕਾਂ ਤੋਂ ਕਿੱਸੇ ਸੁਣਦੇ ਆ ਕਿ ਬੜੇ ਸਾਦਾ ਜੀਵਨ ਸੀ, ਇਮਾਨਦਾਰ ਸੀ, ਪਰ ਉਹ ਰਾਜਨੀਤੀ ਦੇ ਕਾਬਲ ਨਹੀਂ ਸੀ। ਹੁਣ ਮੰਨ ਲਓ ਕਿਸੇ ਵਿਅਕਤੀ ਨੂੰ ਵਕੀਲ ਦੀ ਲੋੜ ਪੈ ਗਈ, ਉਹਨੇ ਅਦਾਲਤ ਦੇ ਵਿੱਚੋਂ ਕੋਈ ਆਪਣਾ ਕੇਸ ਲੜਨਾ, ਕੋਈ ਵੀ ਗੱਲ ਕਰਨੀ ਹੈ ਨਾ, ਹੁਣ ਉਹਨੂੰ ਵਕੀਲ ਦੀ ਲੋੜ ਪੈ ਗਈ। ਹੁਣ ਉਹ ਕੀ ਸੋਚਦਾ ਕਿ ਮੇਰੇ ਗੁਆਂਢ 'ਚ ਕੋਈ ਇਮਾਨਦਾਰ ਬੰਦਾ ਰਹਿੰਦਾ, ਉਹ ਮੇਰਾ ਦੋਸਤ ਆ, ਗੁਆਂਢੀ ਹੈ, ਚਲੋ ਮੈਂ ਇਸ ਨੂੰ ਕਰ ਲਾਂ। ਹੁਣ ਇੱਦਾਂ ਥੋੜ੍ਹੀ ਹੁੰਦਾ ਆ। ਇਮਾਨਦਾਰ ਕੋਈ ਬੰਦਾ ਹੋ ਸਕਦਾ, ਪਰ ਇਹ ਨਹੀਂ ਜ਼ਰੂਰੀ ਵੀ ਉਹ ਵਧੀਆ ਡਾਕਟਰ ਵੀ ਹੋਵੇ। ਜੇ ਤੁਹਾਨੂੰ ਡਾਕਟਰ ਦੀ ਲੋੜ ਹੈ ਤਾਂ ਤੁਹਾਨੂੰ ਫਿਰ ਇਮਾਨਦਾਰ ਇੱਕ ਪ੍ਰੋਫੈਸ਼ਨਲ ਵਿਅਕਤੀ ਦੀ ਲੋੜ ਪੈਣੀ ਹੈ, ਨਾ ਕਿ ਤੁਹਾਨੂੰ ਤੁਸੀਂ ਸਿਰਫ ਇਹੀ ਦੇਖਣਾ ਵੀ ਇਮਾਨਦਾਰ ਬੰਦਾ ਹੋਏਗਾ। ਤੁਸੀਂ ਇਸੇ ਗੱਲੋਂ ਮਾਰ ਖਾਈ ਜਾਂਦੇ ਹੋ। ਹੁਣ ਮੌਜੂਦਾ ਸਮੇਂ ਦੇ ਵਿੱਚ ਵੀ ਇੱਕ ਜਿਹੜਾ ਟ੍ਰੈਂਡ ਕੀ ਚੱਲ ਰਿਹਾ ਸਿੱਖਾਂ ਦੇ ਵਿੱਚ ਕਿ ਇਹਨੂੰ ਵੀ ਗੱਦੀ ਦੇ ਦਿਓ ਜੀ, ਮਾਫ ਕਰਨਾ ਟਿਕਟ ਦੇ ਦਿਓ ਜੀ, ਫਲਾਣਾ ਬੰਦਾ ਜੀ ਫਲਾਣੇ ਪਰਿਵਾਰ ਦਾ ਰਹਿਣ ਵਾਲਾ ਹੈ, ਉੱਥੇ ਦਾ ਜੰਮਪਲ ਹੈ ਜੀ, ਉਹਨੂੰ ਟਿਕਟ ਦੇ ਦਿਓ ਜੀ। ਹੁਣ ਇਹ ਰਾਜਨੀਤੀ ਜਿਹੜੀ ਆ ਕੋਈ ਗੁੱਲੀ ਡੰਡੇ ਦਾ ਖੇਡ ਨਹੀਂ ਆ, ਨਾ ਕੋਈ ਬਾਂਦਰ ਕਿੱਲਾ ਜਿਹੜਾ ਆਪਾਂ ਖੇਡਦੇ ਹਾਂ, ਉਹ ਉਹ ਕੋਈ ਖੇਡ ਨਹੀਂ। ਇੱਥੇ ਪ੍ਰੋਫੈਸ਼ਨਲ ਪੜ੍ਹੇ ਲਿਖੇ ਤੇ ਇਮਾਨਦਾਰ ਬੰਦੇ ਜਿਹੜੇ ਹੋਣ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਆ। ਤੁਸੀਂ ਦੇਖਿਆ ਹੋਣਾ ਵੀ ਗੁਰੂਆਂ ਨੇ ਆਪਣੇ ਬੱਚਿਆਂ ਤੱਕ ਨੂੰ ਵੀ ਗੱਦੀ ਨਹੀਂ ਦਿੱਤੀ, ਉਹਨਾਂ ਨੂੰ ਇਗਨੋਰ ਕਰਕੇ ਜਿਹੜੇ ਕਾਬਲ ਸੀ, ਮੰਨ ਲਓ ਹੁਣ ਭਾਈ ਲਹਿਣਾ ਜੀ ਆਏ ਗੁਰੂ ਨਾਨਕ ਸਾਹਿਬ ਦੀ ਸ਼ਰਨ ਦੇ ਵਿੱਚ, ਤਾਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਸੇਵਾ ਭਾਵਨਾ ਦੇਖੀ, ਪਰਮਾਤਮਾ ਦੇ ਜਿਹੜੇ ਗੁਣ ਸੀ, ਜੋ ਗੁਰੂ ਨਾਨਕ ਸਾਹਿਬ ਦੀ ਭਾਲ ਸੀ ਵੀ ਅੱਗੇ ਕੋਈ ਵਾਰਸ ਬਣਿਆ ਬਣਾਇਆ ਜਾਵੇ, ਤਾਂ ਉਹ ਭਾਈ ਲਹਿਣਾ ਦੇ ਵਿੱਚ ਪੂਰੇ ਗੁਣ ਸੀ, ਤਾਂ ਉਹਨਾਂ ਨੇ ਲਹਿਣਾ ਜੀ ਨੂੰ ਅੰਗ ਨਾਲ ਲਾ ਕੇ ਗੁਰੂ ਅੰਗਦ ਬਣਾਇਆ। ਸੋ ਇਦਾਂ ਹੀ ਅੱਗੇ ਗੁਰੂ ਅੰਗਦ ਸਾਹਿਬ ਜੀ ਨੇ ਵੀ ਕੀਤਾ। ਲੇਕਿਨ ਅਸੀਂ ਭਾਵਨਾਵਾਂ ਦੇ ਵਿੱਚ ਆ ਕੇ ਵੀ ਨਹੀਂ, ਜਿਵੇਂ ਹੁਣ ਅੱਜ ਕੱਲ੍ਹ ਬੜਾ ਗੱਲ ਚੱਲਦੀ ਵੀ ਸ਼ਹੀਦਾਂ ਦੇ ਬੱਚਿਆਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ, ਇਹ ਸ਼ਹੀਦਾਂ ਦੇ ਬੱਚਿਆਂ ਨੂੰ ਅਸੀਂ ਪੜ੍ਹਾ ਲਿਖਾ ਸਕਦੇ ਹਾਂ, ਉਹਨਾਂ ਨੂੰ ਕਾਬਲ ਕਰ ਸਕਦੇ ਹਾਂ, ਉਹਨਾਂ ਨੂੰ ਨੌਕਰੀਆਂ ਦੇ ਸਕਦੇ ਹਾਂ। ਜੇ ਉਹ ਇਸ ਕਾਬਲ ਹੁੰਦੇ ਆ ਕਿ ਕੱਲ੍ਹ ਨੂੰ ਰਾਜਨੀਤੀ ਵਿੱਚ ਆ ਜਾਣ ਤਾਂ ਉਹਨਾਂ ਨੂੰ ਮੋਸਟ welcome, ਉਹਨਾਂ ਦਾ ਸਵਾਗਤ ਹੋਣਾ ਚਾਹੀਦਾ ਹੈ। ਬਾਣੀ ਵਿੱਚ ਵੀ ਅਸੀਂ ਵਾਰ-ਵਾਰ ਗੁਰੂ ਸਾਹਿਬ ਕਹਿੰਦੇ ਨੇ ਕਿ ਤਖਤ ਦੇ ਉੱਪਰ ਉਸੇ ਵਿਅਕਤੀ ਨੂੰ ਬਿਠਾਓ ਜਿਹੜਾ ਕਾਬਲ ਹੋਵੇ, ਜਿਹੜਾ ਰਾਜ ਕਰਨ ਦੇ ਜਾਂ ਹਕੂਮਤ ਕਰਨ ਦੇ ਜਾਂ ਜਿਹਨੂੰ ਸਮਝ ਆ ਸੂਝ-ਬੂਝ ਦੀ, ਉਸ ਵਿਅਕਤੀ ਨੂੰ ਤੁਸੀਂ ਬਿਠਾਓ। ਲੇਕਿਨ ਅਸੀਂ ਬਿਲਕੁਲ ਹੀ ਗਧੇ ਜਿਵੇਂ ਹੁਣ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਕਾਫੀ ਰੌਲਾ ਚੱਲ ਰਿਹਾ ਹੈ। ਹੁਣ ਉਹਦੇ ਵਿੱਚ ਇੱਕ ਸਹੁੰ ਖਾਧੀ ਆ ਵੀ ਬਾਦਲ ਦਾ ਮੁੰਡਾ ਅੱਗੇ ਉਹੀ ਬਣੇਗਾ, ਜਾਂ ਢੀਂ ਢੀਂਡਸੇ ਵਰਗੇ, ਭੂੰਦੜ ਵਰਗੇ, ਆਹੀ ਜਿਹੜੇ ਚੰਦੂ ਮਾਜਰੇ ਵਰਗੇ ਹਨਾ, ਪੁਰਾਣੇ ਜਿਹੜੇ ਪਾਪੀ ਨੇ, ਠੱਗ ਨੇ, ਇਹ ਇਹੀ ਸਾਰੇ ਇਹੀ ਪੰਥ ਬਚਾਉਣ ਆ ਗਏ ਨੇ। ਕਮਾਲ ਦੀਆਂ ਗੱਲਾਂ ਨੇ ਅੱਜ ਤੁਹਾਡੀਆਂ। ਸਿੱਖ ਇਸ ਗੱਲ ਦੀ ਡਿਮਾਂਡ ਕਿਉਂ ਨਹੀਂ ਕਰਦੇ ਕਿ ਜਿਹੜੇ ਅਕਾਲੀ ਦਲ ਦੀ ਪ੍ਰਧਾਨਗੀ ਆ ਉਹਦੇ ਵਿੱਚ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਵਰਗੇ ਕਿਉਂ ਨਹੀਂ ਜਾਂਦੇ? ਉੱਥੇ ਡਾਕਟਰ ਪਿਆਰੇ ਲਾਲ ਪਿਆਰੇ ਲਾਲ ਗਰਗ ਵਰਗਾ ਹਿੰਦੂ ਇੱਕ ਜੈਂਟਲਮੈਨ ਬੰਦਾ, ਬਹੁਤ ਵਧੀਆ, ਉਹਦੇ ਕੁੱਟ-ਕੁੱਟ ਕੇ ਉਸ ਵਿਅਕਤੀ ਦੇ ਦਿਲ ਦੇ ਵਿੱਚ ਦਰਦ ਭਰਿਆ ਪਿਆ ਪੰਜਾਬ ਦਾ, ਮਨੁੱਖਤਾ ਦਾ। ਠੀਕ ਹੈ ਜੀ, ਤੁਸੀਂ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਦੀ ਕਿਉਂ ਨਹੀਂ ਗੱਲ ਕਰਦੇ ਜਿਹੜੇ ਕਲਪਦੇ ਰਹਿੰਦੇ ਆ ਦਿਨ ਰਾਤ ਇਸ ਕੌਮ ਵਾਸਤੇ? ਤੁਸੀਂ ਸਰਦਾਰ ਗੁਰਤੇਜ ਸਿੰਘ ਹੋਣਾ ਦੀ ਕਿਉਂ ਨਹੀਂ ਗੱਲ ਕਰਦੇ ਜੇ ਅਕਾਲੀ ਦਲ ਦੇ ਬਚਾਉਣ ਦੀ ਗੱਲ ਆ ਗਈ ਤਾਂ? ਉਹ ਇਹ ਲੋ ਇਹੋ ਜਿਹੇ ਪੜ੍ਹੇ ਲਿਖੇ ਪੱਤਰਕਾਰ ਹਮੀਰ ਸਿੰਘ ਵਰਗੇ, ਠੀਕ ਹੈ ਜੀ, ਜਿਨ੍ਹਾਂ ਨੂੰ ਸਮਝ ਆ, ਸੂਝ ਆ, ਕੱਲੀ ਕੱਲੀ ਜਿਹੜੀ ਨਬਜ਼ ਹੈ ਪੰਜਾਬ ਦੀ ਉਹ ਪਛਾਣਦੇ ਆ, ਇਹੋ ਜਿਹੇ ਬੰਦੇ ਮੂਹਰੇ ਕਿਉਂ ਨਹੀਂ ਲਿਆਂਦੇ ਜਾਂਦੇ? ਪੁਰਾਣੇ ਸਮੇਂ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਨੇ ਇਹੀ ਖੇਹ ਖਰਾਬੀ ਕੀਤੀ ਵੀ ਜੋ ਬੇਵਕੂਫ ਤੋਂ ਬੇਵਕੂਫ ਬੰਦਾ ਸੀ ਉਹਨਾਂ ਨੇ ਟਿਕਟਾਂ ਦੇ ਦੇ ਕੇ ਜਿਤਾਇਆ, ਤੇ ਇਹੋ ਜਿਹੇ ਬੰਦਿਆਂ ਨੂੰ ਉਹਨਾਂ ਨੇ ਇਗਨੋਰ ਕੀਤਾ ਜਿਹੜੇ ਵਿਦਵਾਨ ਸੀ, ਜਿਨ੍ਹਾਂ ਨੂੰ ਪਤਾ ਹੈ ਵੀ ਗੱਲਬਾਤ ਦਾ, ਕਿਉਂਕਿ ਜਦੋਂ ਰਾਜਨੀਤੀ ਦੇ ਵਿੱਚ ਇੱਕ ਨੈਗੋਸ਼ੀਏਸ਼ਨ ਹੋਣੀ ਹੁੰਦੀ, ਬਹੁਤ ਕੁਝ ਉੱਥੇ ਹੋਣਾ ਹੁੰਦਾ, ਉੱਥੇ ਤੁਸੀਂ ਅਨਫਿਟ ਬੰਦੇ ਕਿਵੇਂ ਲੈ ਕੇ ਜਾ ਸਕਦੇ ਹੋ? ਮੈਂ ਪਹਿਲਾਂ ਹੀ ਗੱਲ ਕਰਤੀ ਕਿ ਕਿਸੇ ਨੂੰ ਵਕੀਲ ਦੀ ਲੋੜ ਹੈ ਨਾ, ਜੇ ਕੋਈ ਹਰਾਮਖੋਰ ਵਕੀਲ ਉਹ ਆਪਣੇ ਪੈਸੇ ਦੇ ਕੇ ਕਰ ਲੈਂਦਾ, ਤਾਂ ਜਿਹੜਾ ਹਰਾਮਖੋਰ ਵਕੀਲ ਹੁੰਦਾ ਜਿਹਨੂੰ ਬੇਈਮਾਨੀ ਦੀ ਖਾਣ ਦੀ ਆਦਤ ਪਈ ਹੁੰਦੀ ਆ, ਉਹ ਦੋਵਾਂ ਪਾਰਟੀਆਂ ਕੋਲੋਂ ਪੈਸੇ ਲੈ ਜਾਂਦਾ ਆ। ਇੱਕ ਤਾਂ ਜਿਨ੍ਹਾਂ ਨੇ ਉਹਨੂੰ ਹਾਇਰ ਕੀਤਾ ਹੁੰਦਾ ਉੱਧਰੋਂ ਵੀ ਪੈਸੇ ਲੈ ਜਾਂਦਾ ਆ, ਤੇ ਜੇ ਦੂਸਰੀ ਜਿਹੜੀ ਵਿਰੋਧੀ ਪਾਰਟੀ ਹੁੰਦੀ ਉੱਧਰੋਂ ਵੀ ਪੈਸੇ ਲੈ ਕੇ ਕੇਸ ਹਰਵਾ ਦਿੰਦਾ ਹੈ। ਪਰ ਜਿਹੜਾ ਚੰਗਾ ਵਕੀਲ ਹੁੰਦਾ ਆ ਉਹ ਕੇਸ ਨੂੰ ਐਂਡ ਤੱਕ ਲੜਦਾ ਆ, ਉਹਦੀ ਪੂਰੀ ਕੋਸ਼ਿਸ਼ ਹੁੰਦੀ ਆ, ਭਾਵੇਂ ਜਿੱਤ ਹਾਰ ਜਿੱਦਾਂ ਮਰਜ਼ੀ ਹੋਵੇ ਹਨਾ, ਉਹ ਬਾਅਦ ਦੀ ਗੱਲ ਹੈ, ਲੇਕਿਨ ਉਹ ਇਮਾਨਦਾਰੀ ਦੇ ਨਾਲ ਕੇਸ ਨੂੰ ਪੂਰੇ ਵਧੀਆ ਤਰੀਕੇ ਨਾਲ ਕੋਰਟ ਦੇ ਵਿੱਚ ਰੀਪ੍ਰਜ਼ੈਂਟ ਕਰਦਾ ਹੈ, ਉਹਨੂੰ ਵਧੀਆ ਤਰੀਕੇ ਨਾਲ ਰੱਖਦਾ ਹੈ, ਉਹ ਬੇਈਮਾਨੀ ਨਹੀਂ ਕਰਦਾ। ਸੋ ਸਾਨੂੰ ਵੀ ਜਿਹੜੇ ਚੰਗੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ। ਹੁਣ ਇਹੀ ਗਲਤੀ ਜਿਹੜੀ ਸੀ, ਐਵੇਂ ਹੁਣ ਆ ਰਾਜਦੇਵ ਖਾਲਸਾ ਜਸਵੀਰ ਸਿੰਘ ਰੋਡੇ ਦਾ ਨਾਮ ਲਈ ਜਾਂਦਾ ਜੀ, ਕੀ ਖਾਸੀਅਤ ਹੈ ਜਸਵੀਰ ਸਿੰਘ ਰੋਡੇ 'ਚ? ਤੁਸੀਂ ਮੋਹਨ ਭਾਗਵਤ ਨੂੰ ਲਿਆਓ ਜੀ ਉੱਥੇ, ਉਹਦਾ ਹੀ ਨਾਮ ਅਨਾਉਂਸ ਕਰ ਦਿਓ ਅਕਾਲ ਤਖਤ ਸਾਹਿਬ ਤੋਂ ਕਿ ਮੋਹਨ ਭਾਗਵਤ ਅਕਾਲੀ ਦਲ ਦਾ ਪ੍ਰਧਾਨ ਹੋਏਗਾ, ਹਨਾ। ਮਤਲਬ ਜਿੰਨੇ ਵੀ ਨਖਿੱਧ ਬੰਦੇ ਨੇ, ਜਿੰਨੇ ਵੀ ਬੇਵਕੂਫ ਤੋਂ ਬੇਵਕੂਫ ਬੰਦਾ ਆ, ਉਹੀ ਅੱਗੇ ਤੋਂ ਅੱਗੇ ਆ ਕੇ ਜਿਹੜਾ ਕੌਮ ਦੀਆਂ ਕੁਰਸੀਆਂ ਦੇ ਉੱਪਰ, ਜ਼ਿੰਮੇਵਾਰ ਕੁਰਸੀਆਂ ਦੇ ਉੱਪਰ ਬਹਿੰਦਾ ਆ, ਫਿਰ ਤੁਸੀਂ ਕਹਿੰਦੇ ਵੀ ਸਾਡੀ ਕੌਮ ਦਾ ਭਲਾ ਨਹੀਂ ਹੋਣਾ। ਕਮਾਲ ਦੀ ਗੱਲ ਆ। ਇਹੋ ਹੀ ਗਲਤੀ ਜਿਹੜੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੀ, ਉਹਨੇ ਵੀ ਜੋ ਅਜੀਬੋ ਕਿਸਮ ਦੇ ਬੰਦਿਆਂ ਕੋਲੋਂ ਉਹਨੇ ਸਰੋਪੇ ਲੈ ਲਏ, ਪਰ ਉਹਨੇ ਕਿਸੇ ਵੀ ਇੱਕ ਵੀ ਵਿਦਵਾਨ ਕੋਲੋਂ, ਕਿਸੇ ਇੱਕ ਵੀ ਇੰਟੈਲੈਕਚੁਅਲ ਦੇ ਨਾਲ ਉਹਨੇ ਕਦੇ ਮੀਟਿੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ। ਉਹਨੇ ਅੰਮ੍ਰਿਤਪਾਲ ਸਿੰਘ ਦਾ ਕਨਫਲਿਕਟ ਜਿਹੜਾ ਰਿਹਾ ਸੀ, ਵਾਦ ਵਿਵਾਦ ਜਿਹੜਾ ਡਾਇਲੋਗ ਉਹਨਾਂ ਦੇ ਚੱਲਦੇ ਸੀ, ਉਹ ਰਣਜੀਤ ਸਿੰਘ ਕੁੱਕੀ ਗਿੱਲ ਨਾਲ ਰਹੇ। ਹੁਣ ਕੁੱਕੀ ਗਿੱਲ ਤਾਂ ਸਿਆਣੀ ਸਲਾਹ ਦੇਣੀ ਹੈ ਨਾ, ਉਹ ਕਿਵੇਂ ਕਹੇਗਾ ਵੀ ਖੂਹ ਦੇ ਵਿੱਚ ਛਾਲ ਮਾਰ ਕੇ ਤੇ ਮਰ ਜਾਓ। ਬਾਣੀ ਵਿੱਚ ਵੀ ਇਹੀ ਲਿਖਿਆ ਨਾ ਵੀ ਹਾਥ ਦੀਪ ਕੂਹੈ ਪਰੈ ਕਾਹੇ ਕੀ ਕੁਸ਼ਲਾਤ। ਹੁਣ ਰਣਜੀਤ ਸਿੰਘ ਕੁੱਕੀ ਗਿੱਲ ਵਰਗੇ, ਗੁਰਤੇਜ ਸਿੰਘ ਹੁਣੀ, ਢਿੱਲੋਂ ਵਰਗੇ ਬੰਦੇ, ਇਹ ਸਾਰੇ ਹੰਢੇ ਵਰਤੇ ਆ, ਇਹਨਾਂ ਦੀਆਂ ਸੇਵਾਵਾਂ ਲੈਣੀਆਂ ਚਾਹੀਦੀਆਂ ਨੇ। ਪਰ ਸਾਡੀ ਕੌਮ ਦੀ ਤਰਾਸਦੀ ਹੈ ਕਿ ਅਸੀਂ ਪੜ੍ਹੇ ਲਿਖਿਆਂ ਨੂੰ, ਚੰਗੇ ਵਿਦਵਾਨਾਂ ਨੂੰ, ਜਿਹੜੇ ਕੁਛ ਨੈਗੋਸ਼ੀਏਸ਼ਨ ਟੇਬਲ ਦੇ ਉੱਪਰ ਬੈਠ ਕੇ ਗੱਲਬਾਤ ਕਰ ਸਕਦੇ ਸੀ, ਉਹਨਾਂ ਨੂੰ ਅਸੀਂ ਨਫ਼ਰਤ ਕਰਦੇ ਹਾਂ, ਉਹਨਾਂ ਦਾ ਅਸੀਂ ਨਾਮ ਹੀ ਨਹੀਂ ਅੱਗੇ ਆਉਣ ਦਿੰਦੇ। ਉਹ ਤਾਂ ਅਸੀਂ ਵੈਸੇ ਹੀ ਹੁਣ ਇਹੀ ਗਲਤੀਆਂ ਅਸੀਂ ਸਰਦਾਰ ਕਪੂਰ ਸਿੰਘ ਵੇਲੇ ਕੀਤੀਆਂ। ਫਿਰ ਜੇ ਇਹੀ ਗੱਲ ਆ, ਫਿਰ ਸਾਨੂੰ ਲਿਖ ਕੇ ਦੇਣਾ ਚਾਹੀਦਾ ਵੀ ਸਾਨੂੰ ਇਹ ਜਿਹੜੇ ਜਿਵੇਂ ਅੱਜ ਧਾਰਮਿਕ ਪੱਖੋਂ ਵੀ ਪੰਜਾਬ ਦੇ ਲੋਕ ਜਿਹੜੇ ਸਿੱਖ ਨੇ ਖਾਸ ਕਰਕੇ, ਉਹ ਕਿੰਨਾ ਪਿੱਛੇ ਗਏ ਨੇ, ਸਿੱਖੀ ਦਾ ਕਿੰਨਾ ਘਾਣ ਹੋ ਰਿਹਾ, ਉਹ ਉਹਦੇ ਉਹਦੀ ਕਾਰ ਉਹਦਾ ਕਾਰਨ ਕੀ ਹੈ ਕਿ ਟਕੇ ਟਕੇ ਦੇ ਜਿਹੜੇ ਬਾਬੇ ਜਿਨ੍ਹਾਂ ਨੂੰ ਕੋਈ ਅਕਲ ਨਹੀਂ, ਮੌਤ ਨਹੀਂ, ਹਨਾ, ਉਹ ਪਖੰਡੀ ਜਿਹੜੇ ਸਾਧ ਨੇ, ਉਹ ਅੱਜ ਸਿੱਖਾਂ ਨੂੰ ਬ੍ਰਹਮ ਗਿਆਨ ਦਾ ਨਾਂ ਦੇ ਰਹੇ ਨੇ, ਜਿਹੜੇ ਦਿਨ ਰਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਪ੍ਰਚਾਰ ਕਰਦੇ ਆ, ਸਿੱਖਾਂ ਨੂੰ ਉਹਨਾਂ ਨੇ ਕੁਰਾਹੇ ਪਾਇਆ ਹੋਇਆ, ਉਹੀ ਬੰਦੇ ਸਾਡੇ ਬ੍ਰਹਮ ਗਿਆਨੀ ਨੇ, ਉਹੀ ਸਾਡੇ ਸੰਤ ਨੇ, ਮਹਾਂਪੁਰਖ ਨੇ। ਫਿਰ ਤੁਹਾਡਾ ਬੇੜਾ ਗਰਕ ਕਿਉਂ ਨਾ ਹੋਵੇ? ਤੁਸੀਂ ਜੇ ਚੰਗੀ ਗੱਲ ਕਰਨੀ ਨਹੀਂ ਆ। ਹੁਣ ਅੰਮ੍ਰਿਤਪਾਲ ਸਿੰਘ ਵੀ ਆ, ਹੁਣ ਅਸੀਂ ਤਾਂ ਉਹਦੀ ਮੰਗ ਕਰਦੇ ਆ ਵੀ ਉਹ ਬਤੌਰ ਐਮਪੀ ਉਹ ਬਣ ਗਿਆ, ਜਿੱਤਿਆ, ਸਹੁੰ ਵੀ ਚੱਕ ਲਈ ਆ। ਇਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਗੱਲ ਕੀਤੀ ਹੈ, ਬਿਲਕੁਲ ਉਹਦੀ ਪ੍ਰਸ਼ੰਸਾ ਵੀ ਕਰਨੀ ਚਾਹੀਦੀ, ਭਾਵੇਂ ਉਹ ਕਾਂਗਰਸੀ ਹੈ, ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਪਰ ਉਸ ਬੰਦੇ ਨੇ, ਉਸ ਵਿਅਕਤੀ ਨੇ ਵਧੀਆ ਟਾਈਮ ਤੇ ਗੱਲ ਕੀਤੀ ਹੈ। ਤੇ ਅਸੀਂ ਵੀ ਮੰਗ ਕਰਦੇ ਹਾਂ, ਪਹਿਲਾਂ ਵੀ ਕੀਤੀ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇ, ਉਹਨੂੰ ਬਤੌਰ ਐਮਪੀ ਕੰਮ ਕਰ ਲੈਣ ਦੇਣਾ ਚਾਹੀਦਾ। ਪਰ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਕਰੇਗਾ ਕੀ? ਇਹਨਾਂ ਡੇਰੇਦਾਰਾਂ ਦੇ ਕੋਲੋਂ ਫਿਰ ਜਾਏਗਾ, ਸਰੋਪੇ ਲਏਗਾ, ਇਹਨਾਂ ਦੇ ਇਹਨਾਂ ਦੇ ਨਾਲ ਮਤਲਬ ਮਿਲ ਕੇ ਕੌਮ ਦੀ ਚੜ੍ਹਦੀ ਕਲਾ ਦੀਆਂ ਗੱਲਾਂ ਹੋਣਗੀਆਂ। ਜਿਹੜੇ ਪਿਛਲੇ ਲੰਮੇ ਸਮੇਂ ਦੇ ਵਿੱਚ ਗਦਾਰੀਆਂ ਕਰਦੇ ਆਏ ਨੇ, ਦੋਗਲਾ ਜਿਨ੍ਹਾਂ ਦਾ ਕਿਰਦਾਰ ਰਿਹਾ ਹੈ, ਜਿਨ੍ਹਾਂ ਨੇ ਉਦੋਂ ਜੇ ਖਾੜਕੂ ਸੰਘਰਸ਼ ਚੱਲਦਾ ਸੀ, ਨਕਲੀ ਹਥਿਆਰ ਵੇਚਣ ਵਾਲਿਆਂ ਕੋਲੋਂ ਵੀ ਅੰਮ੍ਰਿਤਪਾਲ ਸਿੰਘ ਸਰੋਪੇ ਲੈ ਗਿਆ। ਉਹ ਤਾਂ ਸ਼ੁਕਰ ਆ ਵੀ ਤੁਹਾਡਾ ਉਹ ਬੰਦਾ ਉਹ ਖਾੜਕੂ ਹੀ ਮਾਰੇ ਗਏ, ਜਿਹਦਾ ਅੱਜ ਸਰੋਪਾ ਦੇਣ ਵਾਲਾ ਨਹੀਂ ਸੀ ਰਹਿਣਾ। ਜਿਹੜੇ ਜਿੰਨਾ ਬੰਦੇ ਨੇ ਤੁਸੀਂ ਅੱਜ ਗੱਲਾਂ ਕਰਦੇ ਹੋ ਵੀ ਇਹਨੂੰ ਮੂਹਰੇ ਲਾ ਦਿਓ, ਇਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ, ਸਾਰੇ ਬੰਦੇ ਜਿਉਂਦੇ ਬੈਠੇ ਆ, ਮਰਿਆ ਇਹਨਾਂ ਚੋਂ ਕੋਈ ਨਹੀਂ। ਮਰੇ ਕੌਣ ਨੇ? ਜਿਨ੍ਹਾਂ ਦੇ ਅੰਦਰ ਕੋਈ ਦਰਦ ਸੀ, ਜਿਹੜੇ ਕੌਮ ਦੀ ਚੜ੍ਹਦੀ ਕਲਾ ਵਿੱਚ ਵਾਕਈ ਕੁਝ ਕਰਨਾ ਚਾਹੁੰਦੇ। ਜਿਹੜੇ ਗਦਾਰ ਸੀ ਉਹ ਤਾਂ ਬਾਹਰ ਫਿਰਦੇ ਆ, ਜਾਂ ਜਿਹੜੇ ਕੁਝ ਬੰਦੀ ਸਿੰਘ ਸੀ ਜਿਹੜੇ ਉਹ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ, ਜਿਹੜੇ ਕੁਝ ਚੰਗੇ ਚੰਗੇ ਵਿਦਵਾਨ ਸੀ ਉਹ ਤੁਸੀਂ ਨਿਰਾਸ਼ ਕਰਕੇ ਘਰਾਂ 'ਚ ਬਿਠਾਏ ਹੋਏ ਆ, ਉਹਨਾਂ ਦੀ ਤੁਸੀਂ ਗੱਲ ਹੀ ਨਹੀਂ ਕਰਨੀ। ਸੋ ਤੁਹਾਨੂੰ ਸਮਾਂ ਰਹਿੰਦਿਆਂ ਇਹ ਜਿਹੜੇ ਪੜ੍ਹੇ ਲਿਖੇ ਬੰਦੇ ਨੇ, ਇਹਨਾਂ ਵਾਸਤੇ ਇੱਕ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਹੈ। ਸਾਰਾ ਜਿਹੜਾ ਗੰਦ ਹੈ ਬਾਦਲਾਂ ਦਾ, ਇਹਨਾਂ ਨੂੰ ਪਰੇ ਕਰਕੇ ਤੇ ਇਹੋ ਜਿਹੇ ਵਿਦਵਾਨ ਜਿਹੜੇ ਆ ਅੱਗੇ ਲੈ ਕੇ ਆਉਣੇ ਚਾਹੀਦੇ ਆ, ਤਾਂ ਜਾ ਕੇ ਕੁਛ ਸਾਡਾ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਜਿਹੜਾ ਭਲਾ ਹੋ ਸਕਦਾ ਆ। ਜੇ ਤੁਸੀਂ ਇਹ ਕੰਮ ਨਹੀਂ ਕਰਨਾ, ਫਿਰ ਤੁਸੀਂ ਖੱਜਲ ਖੁਆਰੀਆਂ ਦੇ ਵਿੱਚ ਜਿਵੇਂ ਮੱਛੀ ਲਾਲਚ ਦੇ ਵਿੱਚ ਆ ਕੇ ਫਸ ਜਾਂਦੀ, ਤੇ ਤੁਸੀਂ ਵੀ ਸ਼ਰਧਾ ਵਿੱਚ ਆ ਕੇ ਕਦੇ ਆਹ ਇਹਦੇ ਨਾਅਰੇ ਲਾ ਲਓ, ਕਦੇ ਉਹਦੇ ਨਾਲ ਲਾ ਦਿਓ ਵੀ ਇਹ ਫਲਾਣੇ ਸਿੰਘ ਦਾ ਬੇਟਾ ਜੀ, ਫਲਾਣੇ ਸ਼ਹੀਦ ਦੇ ਪਰਿਵਾਰ ਦੇ ਵਿੱਚੋਂ ਆ। ਠੀਕ ਹੈ ਜੀ, ਤੁਸੀਂ ਇੱਕੋ ਹੀ ਐਗਜ਼ਾਮਪਲ ਮੰਨ ਕੇ ਚਲੋ ਵੀ ਗੁਰੂਆਂ ਨੇ ਗੁਰਗੱਦੀ ਵੀ ਕਾਬਲੀਅਤ ਦੇ ਆਧਾਰ ਤੇ ਦਿੱਤੀ ਸੀ। ਇਹ ਨਹੀਂ ਸੀ ਹੈਗਾ ਕਿ ਮੇਰਾ ਬੇਟਾ ਆ ਤੇ ਮੈਂ ਇਹਨੂੰ ਗੁਰਗੱਦੀ ਦੇਵਾਂ। ਗੁਰਗੱਦੀ ਕੋਈ ਐਸ਼ ਕਰਨ ਵਾਲੀ ਚੀਜ਼ ਨਹੀਂ ਸੀ। ਉੱਥੇ ਖੂਨ ਡੋਲਣਾ ਪਿਆ, ਬੱਚੇ ਕੁਰਬਾਨ ਕਰਾਉਣੇ ਪਏ, ਤੱਤੀਆਂ ਤਵੀਆਂ ਤੇ ਬੈਠਣਾ ਪਿਆ। ਉਹਨਾਂ ਨੂੰ ਪਤਾ ਸੀ ਵੀ ਇਹ ਇਹ ਜਿਹੜੀ ਚੀਜ਼ ਅਸੀਂ ਦੇਣੀ ਅੱਗੇ, ਇਹ ਬਹੁਤ ਮਤਲਬ ਇਹਦੇ ਚ ਜਿਹੜੇ ਹੁੰਦੇ ਚੜ੍ਹਦੀ ਕਲਾ ਵਾਲੇ ਜਾਂ ਰੱਬ ਦੀਆਂ ਰੂਹਾਂ ਜਿਹੜੀਆਂ, ਉਹੀ ਇੱਥੇ ਕਾਇਮ ਰਹਿ ਸਕਦੀਆਂ ਨੇ। ਅਦਰਵਾਈਜ਼ ਪ੍ਰਿਥੀ ਚੰਦ ਵਰਗੇ ਜਾਂ ਦੂਜੇ ਚ ਦੇ ਸਾਰੇ ਤੁਸੀਂ ਦੇਖੇ ਸੀ, ਉਹੀ ਗੁਰੂ ਘਰਾਂ ਦੇ ਵਿੱਚੋਂ ਜੰਮੇ ਸੀ, ਉਹਨਾਂ ਨੇ ਕੀ ਕੁਛ ਕੀਤਾ। ਸੋ ਇਸ ਕਰਕੇ ਜੇ ਅਸੀਂ ਅੱਜ ਵੀ ਪ੍ਰਿਥੀ ਚੰਦਾਂ ਨੂੰ ਜਾਂ ਹੋਰਾਂ ਤੇ ਦੂਜੇ ਤੀਜਿਆਂ ਨੂੰ ਬਣਾਵਾਂਗੇ ਵੀ ਹਾਂ ਇਹੀ ਬੰਦੇ ਸ਼ਰਧਾ ਦੇ ਵੱਸ ਆ ਕੇ ਵੀ ਨਹੀਂ ਗੁਰੂ ਘਰ ਦਾ ਬੇਟਾ, ਤਾਂ ਫਿਰ ਉਹਨਾਂ ਨੇ ਖੇਹ ਖਰਾਬੀ ਕਰਨੀ ਕਰਨੀ ਹੈ। ਤੇ ਹੁਣ ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ ਕਿ ਤੁਸੀਂ ਚਾਹੁੰਦੇ ਕੀ ਹੋ, ਕਿੱਧਰ ਜਾਣਾ ਚਾਹੁੰਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵਧੀਆ ਪੜ੍ਹਨ ਤਾਂ ਉਹਦੇ ਲਈ ਟੀਚਰ ਵਧੀਆ ਹੋਣਾ ਚਾਹੀਦਾ ਆ। ਟੀਚਰ ਨਹੀਂ ਪੜ੍ਹਾਉਣਾ, ਸਕੂਲ ਦੀਆਂ ਬਿਲਡਿੰਗਾਂ ਕੰਧਾਂ ਕੁੰਧਾਂ ਨੇ ਨਹੀਂ ਪੜ੍ਹਾਉਣਾ। ਇੱਕ ਟੀਚਰ ਚੰਗਾ ਹੋਵੇਗਾ ਨਾ ਤਾਂ ਝੁੱਗੀ ਝੌਂਪੜੀ ਦੇ ਵਿੱਚ ਬੈਠ ਕੇ ਥੱਲੇ ਦਰੀ ਵਿਛਾ ਕੇ ਉੱਤੇ ਵੀ ਉੱਥੇ ਬੱਚਿਆਂ ਨੂੰ ਪੜ੍ਹਾ ਸਕਦਾ ਆ, ਉਹ ਚੰਗੀ ਸਿੱਖਿਆ ਦੇ ਸਕਦਾ, ਉਹਨਾਂ ਨੂੰ ਬੜੇ ਵਧੀਆ ਕਾਬਲ ਕਾਇਮ ਕਰ ਸਕਦਾ ਆ। ਜੇ ਤੁਹਾਡੇ ਲੀਡਰ ਚੰਗੇ ਹੋਣਗੇ, ਤੁਹਾਡੇ ਲੀਡਰ ਇੰਟੈਲੈਕਚੁਅਲ ਹੋਣਗੇ, ਤਾਂ ਤੁਹਾਡੀ ਚੜ੍ਹਦੀ ਕਲਾ ਆਪੇ ਹੋ ਜਾਣੀ ਆ। ਇਸ ਕਰਕੇ ਬਾਦਲਾਂ ਦਾ ਗੰਦ, ਚੰਦੂ ਚੁੰਦੂ ਮਾਜਰੇ ਵਰਗੇ, ਢੀਂਡਸੇ, ਭੂੰਦੜ ਸਾਹਿਬ, ਇਹ ਲਾਹ ਕੇ ਤੁਹਾਨੂੰ ਪਰੇ ਸੁੱਟਣੇ ਪੈਣੇ ਆ। ਤੇ ਜਿਹੜੀ ਮੈਂ ਆਪਾਂ ਗੱਲ ਕਰਦੇ ਹਾਂ, ਇਹੋ ਜਿਹੇ ਵਿਦਵਾਨ ਸਾਡੀ ਕੌਮ ਦੇ ਵਿੱਚ ਬੜੇ ਨੇ, ਬੜੇ ਸਿਆਣੇ ਤੋਂ ਸਿਆਣੇ ਬੰਦੇ ਚੜ੍ਹਦੀ ਕਲਾ ਵਾਲੇ ਸਾਡੇ ਕੋਲ ਪਏ ਨੇ, ਪਰ ਅਸੀਂ ਉਹਨਾਂ ਦੀ ਸੇਵਾ ਲੈਣੀ ਨਹੀਂ ਚਾਹੁੰਦੇ। ਤੇ ਹੁਣ ਤੁਹਾਡੀ ਮਰਜ਼ੀ ਆ ਜੀ, ਅੱਗੇ ਭੁੱਲ ਚੁੱਕ ਦੀ ਮਾਫੀ, ਧੰਨਵਾਦ।
ਕੂੜ ਫਿਰੈ ਪਰਧਾਨ ਵੇ ਲਾਲੋ।